ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬੰਦਾ ਕਲਯੁਗ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ, ਜਦੋਂ ਬੰਦੇ ਨੂੰ ਇਨਸਾਨ ਤੋਂ ਦੈਂਤ ਬਣਦਿਆਂ ਦੇਰ ਨਹੀਂ ਲੱਗਦੀ, ਤਾਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਤਾਂ ਉਦੋਂ ਬੰਦਾ ਕੀ ਕਰਦਾ ਹੈ? ਜਦੋਂ ਰੱਬ ਬੰਦੇ ਦੀ ਮੱਤ ਮਾਰ ਦੇਵੇ, ਉਸ ਨੂੰ ਦੈਂਤ ਬਣਾ ਦੇਵੇ, ਤਾਂ ਧਰਮ ਦੇ ਕਰਮ ਕਰਨ ਵਾਲੇ ਨੂੰ ਵੀ ਸਮਝ ਨਹੀਂ ਪੈਂਦੀ ਕਿ ਜੋ ਉਹ ਕਰ ਰਿਹਾ ਹੈ ਉਸ ਤੋਂ ਵੱਡਾ ਕੁਕਰਮ ਕੋਈ ਨਹੀਂ ਹੈ। ਬਾਦਸ਼ਾਹ ਦਰਵੇਸ਼ ਦਸਵੇਂ ਨਾਨਕ ਜੀ ਔਰੰਗੇ ਨੂੰ ਕਹਿੰਦੇ ਹਨ, ਖੁਸ਼ ਸ਼ਾਹੇ ਸ਼ਹਾਨ orangjeb ਕੇ ਤਾਲਾਕ ਦਸਤ ਚਾਬੁਕ ਰਕੇਸ਼। ਬੇਸ਼ੱਕ ਤੂੰ ਪ੍ਰਬੰਧ ਵਿੱਚ ਬਹੁਤ ਹੁਸ਼ਿਆਰ ਅਤੇ ਘੋੜਸਵਾਰੀ ਵਿੱਚ ਬਹੁਤ ਨਿਪੁੰਨ ਹੈ। ਬ ਤਰਤੀਬ ਦਾਨਿਸ਼ ਬ ਤਦਬੀਰ ਤੇਗ ਖੁਦਾਵੰਦ ਦੇਗ ਓ ਖੁਦਾਵੰਦ ਤੇਗ। ਤੂੰ ਆਪਣੀ ਸਿਆਣਪ ਅਤੇ ਤਲਵਾਰ ਦੇ ਜ਼ੋਰ ਨਾਲ ਦੇਗ ਅਤੇ ਤੇਗ ਦਾ ਮਾਲਕ ਬਣਿਆ ਬੈਠਾ ਹੈ। ਸ਼ਹਿਨਸ਼ਾਹ orangjeb ਆਲਮੀ ਕਿਹ ਦਰਾਏ ਦੌਰ ਅਸਤ ਦੂਰ ਅਸਤ ਦੀ। ਪਰ ਹੇ ਸ਼ਹਿਨਸ਼ਾਹ orangjeb ਆਲਮਗੀਰ, ਭਾਵੇਂ ਤੂੰ ਉਪਰੋਕਤ ਗੁਣਾਂ ਦੇ ਨਾਲ ਸਮੇਂ ਦਾ ਹਾਕਮ ਹੈ, ਪਰ ਤੂੰ ਸੱਚੇ ਧਰਮ ਤੋਂ ਬਹੁਤ ਦੂਰ ਹੈ। ਇੱਕ ਪਾਸੇ ਗਲਤ ਫੈਸਲਿਆਂ ਨੂੰ ਧਰਮ ਦੇ ਨਾਂ ਤੇ ਜਾਰੀ ਕਰਨਾ, ਨਾਲ ਹੀ ਇਹ ਕਹਿਣਾ ਕਿ ਬਿਨਾਂ ਸੱਚ ਤੋਂ ਬਿਨਾਂ ਕੁਝ ਕਹਿਣਾ ਨੁਕਸਾਨਦਾਇਕ ਹੈ, ਬਹੁਤ ਵੱਡਾ ਪਖੰਡ ਹੈ। ਜਿਤਨੇ ਵੱਡੇ ਗੁਨਾਹ ਤੂੰ ਕਰ ਦਿੱਤੇ ਹਨ, ਉਹਨਾਂ ਦੀ ਮਾਫੀ ਤੈਨੂੰ ਕਿਤੇ ਵੀ ਦਰਗਾਹ ਦੇ ਵਿੱਚ ਨਹੀਂ ਮਿਲਣੀ। ਭਾਈ ਮਤੀ ਦਾਸ ਜੀ ਦੇ ਸਰੀਰ ਦੇ ਦੋ ਹਿੱਸੇ ਕਰਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਤੀ ਦਾਸ ਜੀ ਵੀ ਹੱਸ ਕੇ ਸ਼ਹਾਦਤ ਦੇ ਗਏ ਸਨ। ਇਹ ਸ਼ਹਾਦਤਾਂ ਇਤਨੀਆਂ ਪ੍ਰੇਮ ਵਿੱਚ ਭਿੱਜ ਕੇ ਗੁਰੂ ਨੇ ਸਿੱਖਾਂ ਨੇ ਦਿੱਤੀਆਂ ਕਿ ਚਾਰੇ ਪਾਸੇ ਜਪਜੀ ਸਾਹਿਬ ਹਵਾ ਵਾਂਗ ਗੂੰਜ ਰਿਹਾ ਸੀ। ਬੇਸ਼ੱਕ ਉਸ ਵਕਤ ਔਰੰਗੇ ਦਾ ਜਬਰ ਨੂਮਾ ਕਾਲ ਵੀ ਆਪਣਾ ਕੰਮ ਕਰ ਰਿਹਾ ਸੀ, ਪਰ ਸ਼ਹਾਦਤ ਦੇਣ ਵਾਲੇ ਯੋਧਿਆਂ ਦੀ ਲਸਾਨੀ ਸ਼ਹੀਦੀ ਸਦਕਾ ਜਪਜੀ ਦੀ ਗੂੰਜ ਵਿੱਚ ਕਾਲ ਦਾ ਵਜੂਦ ਸ਼ੂਨਯ ਸੀ। ਸੰਗਤ ਸਾਰੀ ਚੁੱਪਚਾਪ ਖੜੀ ਸੀ। ਦਿਆਲਾ ਜੀ ਨੇ ਸੁਰਤ ਜਪਜੀ ਸਾਹਿਬ ਤੋਂ ਬਾਹਰ ਕੱਢੀ। ਇਹ ਉਹੀ ਦਿਆਲਾ ਸੀ ਜਿਹੜੇ ਅੱਠਵੇਂ ਪਾਤਸ਼ਾਹ ਨਾਲ ਦਿੱਲੀ ਆਇਆ ਸੀ ਤੇ ਉਸ ਵਕਤ ਔਰੰਗਾ ਦਿਆਲ ਦਾਸ ਦੇ ਦਰਸ਼ਨਾਂ ਤੋਂ ਵਾਂਝਾ ਰਹਿ ਗਿਆ। ਵੀਰ ਰਸ ਹੋ ਔਰੰਗੇ ਨੂੰ ਲਲਕਾਰਦੇ ਹੋਏ ਬੋਲੇ, ਇਹ ਤੂੰ ਬੇਗੁਨਾਹ ਸਿੱਖ ਨੂੰ ਨਹੀਂ ਚੀਰਿਆ, ਬਾਬਰ ਦੀ ਬੰਸ਼ ਦੇ ਬਾਦਸ਼ਾਹ ਚਿਰਵਾ ਸਿੱਟੀ।
ਇਤਨਾ ਸੁਣਦੇ ਸਾਰ ਔਰੰਗੇ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਕਹਿੰਦਾ, ਇਸ ਨੂੰ ਵੀ ਈਨ ਮਨਵਾਓ, ਪੜ੍ਹ ਕਲਮਾ, ਵਰਨਾ ਤੇਰਾ ਹੀ ਇਹਨਾਂ ਦੋਹਾਂ ਵਰਗਾ ਹਸ਼ਰ ਕਰਾਂਗਾ। ਭਾਈ ਜੀ ਨੇ ਬੜੀ ਧੀਰਜ ਨਾਲ ਵਾਹਿਗੁਰੂ ਵਾਹਿਗੁਰੂ ਉਚਾਰ ਕੇ ਆਖਿਆ, ਆਹੋ ਧੰਨ ਭਾਗ ਔਰੰਗਜੇਬ, ਕਲਮਾ ਹੀ ਤੇ ਇਹ ਸ਼ਹੀਦ ਵੀ ਪੜ੍ਹ ਰਹੇ ਸੀ ਜੋ ਇਸ ਕਾਇਨਾਤ ਵਿੱਚ ਅਜੇ ਵੀ ਗੂੰਜ ਰਿਹਾ, ਪਰ ਤੂੰ ਜੋ ਜ਼ਬਰ ਕਰਨ ਵਾਲਾ ਕਲਮਾ ਆਖਦਾ ਹੈ, ਉਹ ਇਸ ਸਿੱਖ ਕੋਲੋਂ ਤੂੰ ਨਹੀਂ ਪੜ੍ਹਵਾ ਸਕਦਾ। ਕਾਇਨਾਤ ਦੇ ਮਾਲਕ ਦੀ ਸਿਫਤ ਸਲਾਹ ਵਾਲਾ ਕਲਮਾ ਤੇ ਆਰੇ ਨਾਲ ਸਰੀਰ ਦੋ ਫਾੜ ਹੋਣ ਤੇ ਵੀ ਨਹੀਂ ਰੁਕਿਆ। ਉਧਰ ਰੂੰ ਵਿੱਚ ਲਪੇਟੇ ਗੁਰੂ ਕੇ ਸਿੱਖ ਨੇ ਐਸਾ ਕਲਮਾ ਪੜ੍ਹਿਆ ਕਿ ਅੱਗ ਵੀ ਭਾਗਾਂ ਵਾਲੀ ਹੋ ਗਈ। ਗੌਰ ਨਾਲ ਦੇਖ ਅਸਮਾਨ ਵੱਲ, ਅਜੇ ਵੀ ਉਹੀ ਕਲਮਾ ਗੂੰਜ ਰਿਹਾ ਹੈ ਜੋ ਅੱਗ ਦੀਆਂ ਲਾਟਾਂ 'ਚ ਆਸਮਾਨ ਵੱਲ ਗਿਆ ਸੀ। ਹੋਰ ਬਾਤ ਸੁਣੋ, ਔਰੰਗੇ ਕਲਮਾ ਜਪਜੀ ਤੇ ਦਿਆਲਾ ਗੁਰੂ ਕਾ ਦਾਸ ਸਵਾਸ ਸਵਾਸ ਪੜ੍ਹਦਾ ਆਪਣਾ ਹੰਕਾਰ ਭਗਾਉਣ ਲਈ ਕੁਝ ਹੋਰ ਬਹਾਨਾ ਬਣਾ। ਬਾਕੀ ਜੇ ਤੂੰ ਕਹਿਣਾ ਕਿ ਸਿਰਫ ਤੇਰੇ ਵਾਲੇ ਕਲਮੇ ਨਾਲ ਹੀ ਮੈਂ ਰੱਬ ਦੀ ਮਹਿਮਾ ਗਾ ਸਕਦਾ, ਤਾਂ ਤੂੰ ਗਲਤ ਹੈ। ਤੇਰਾ ਮੰਨਣਾ ਕਿ ਤੇਰੇ ਕਲਮੇ ਵਿੱਚ ਹੀ ਰੱਬ ਹੈ, ਪਰ ਦਿਆਲ ਦਾਸ ਦੇ ਗੁਰੂ ਨੇ ਦੱਸਿਆ ਕਿ ਤੇਰੇ ਕਲਮੇ ਵਿੱਚ ਵੀ ਰੱਬ ਹੈ, ਫਰਕ ਹੀ ਤੇ ਵੀ ਦਾ। ਰੱਬ ਜਰੇ ਜਰੇ ਵਿੱਚ ਹੈ ਤੇ ਉਸ ਦੀ ਸਿਫਤ ਸਲਾਹ ਲਈ ਮੈਨੂੰ ਸਿਰਫ ਤੇਰੇ ਕਾਜ਼ੀਆਂ ਦੁਆਰਾ ਫਤਵੇ ਵਿੱਚ ਦੱਸਿਆ ਕਲਮਾ ਪੜ੍ਹਨ ਦੀ ਲੋੜ ਨਹੀਂ। ਬਾਕੀ ਜੇ ਤੂੰ ਉਹੀ ਕਲਮਾ ਪੜ੍ਹਵਾ ਕੇ ਜਾਨ ਬਖਸ਼ਣੀ ਕਰਨੀ ਹੈ ਤਾਂ ਮੈਨੂੰ ਮਨਜ਼ੂਰ ਨਹੀਂ। ਫਿਰ ਇਹ ਵੀ ਦੱਸ, ਕਾਲ ਤੋਂ ਕਿਤਨੀ ਦੇਰ ਬਚ ਕੇ ਰਹੇਗਾ? ਕਿਸੇ ਨੂੰ ਕੋਈ ਉੱਤਰ ਨਾ ਆਇਆ। ਦੇਖ ਭਾਈ ਦਿਆਲਾ ਜੀ ਪੂਰੇ ਰੋਹ ਨਾਲ ਬੋਲੇ, ਤੇ ਜੇ ਮੈਂ ਗਰੀਬ ਧਰਮੀ ਉੱਤੇ ਕੁਰਬਾਨ ਹੋ ਕੇ ਆਪਣੇ ਗੁਰਭਾਈ ਸਾਥੀ ਦਾ ਸਾਥੀ ਹੋਵਾਂ। ਇਹ ਸੱਚੀਆਂ ਗੱਲਾਂ ਔਰੰਗੇ ਨੇ ਕਾਜੀ ਨੂੰ ਜ਼ਖਮਾਂ ਉੱਤੇ ਲੂਣ ਵਾਂਗ ਲੱਗੀਆਂ, ਜਿਸ ਤੋਂ ਜਲ ਥਲ ਦੇ ਕਾਜੀ ਤੋਂ ਫਤਵਾ ਲੈ ਕੇ ਤਿਆਰੀ ਕਰਵਾਈ ਤੇ ਔਰੰਗੇ ਨੇ ਭਾਈ ਦਿਆਲਾ ਜੀ ਦੇ ਹੱਥ ਬੰਨ੍ਹ ਪੈਰ ਬੰਨ੍ਹ ਕੇ ਉਬਲਦੇ ਪਾਣੀ ਦੇ ਕੜਾਹੇ ਦੇ ਵਿੱਚ ਖੜ੍ਹਾ ਕਰ ਦਿੱਤਾ। ਪਾਣੀ ਭਾਈ ਸਾਹਿਬ ਦੇ ਮੋਢਿਆਂ ਤੀਕ ਸੀ। ਹੇਠਾਂ ਹੋਰ ਅੱਗ ਬਾਲ ਦਿੱਤੀ। ਦੇਗ 'ਚ ਪੈਂਦਿਆਂ ਹੀ ਜਪਜੀ ਸਾਹਿਬ ਦੀ ਅਜਿਹੀ ਗੂੰਜ ਪਈ ਕਿ ਦੇਗਾ ਗਰਮ ਹੀ ਨਾ ਹੋਵੇ। ਇਤਿਹਾਸ ਦੱਸਦਾ ਹੈ ਕਿ ਨੌਵੇਂ ਪਾਤਸ਼ਾਹ ਹਮੇਸ਼ਾ ਗੂੜ੍ਹੇ ਚਿੰਤਨ ਵਿੱਚ ਜ਼ਿਆਦਾਤਰ ਗੰਭੀਰ ਅਵਸਥਾ ਵਿੱਚ ਹੀ ਰਹਿੰਦੇ ਸਨ।
ਉਸ ਦਿਨ ਦਿਆਲਾ ਜੀ ਦੇਗ ਦੇ ਵਿੱਚ ਖੜ੍ਹੇ ਤੇ ਜਲਾਦ ਤਲਵਾਰ ਘੁਮਾਉਂਦਾ ਪਾਤਸ਼ਾਹ ਦੇ ਦੁਆਲੇ ਘੁੰਮੀ ਜਾਵੇ, ਜਿਵੇਂ ਪਾਤਸ਼ਾਹ ਨੂੰ ਡਰਾ ਰਿਹਾ ਹੋਵੇ, ਤਾਂ ਪਾਤਸ਼ਾਹ ਇਉਂ ਹੱਸੇ ਜਿਵੇਂ ਨਿੱਕਾ ਬੱਚਾ ਬੇਖੌਫ ਹੋ ਕੇ ਖੇਡ ਰਿਹਾ ਹੋਵੇ ਤੇ ਜਲਾਦ ਤਲਵਾਰ ਲੈ ਟੱਪ ਕੇ ਉਸ ਦਾ ਮਨੋਰੰਜਨ ਕਰ ਰਿਹਾ ਹੋਵੇ। ਪਾਤਸ਼ਾਹ ਦਾ ਹਾਸਾ ਇਤਨਾ ਉੱਚੀ ਸੀ, ਦਿਆਲਾ ਜੀ ਵੀ ਪਾਤਸ਼ਾਹ ਜੀ ਵੱਲ ਦੇਖ ਮੁਸਕਰਾਏ ਤੇ ਇਉਂ ਜਾਪਿਆ ਜਿਵੇਂ ਆਖ ਰਹੇ ਹੋਣ, ਪਾਤਸ਼ਾਹ, ਜੋ ਅੱਜ ਤੱਕ ਕਿਸੇ ਨਾ ਤੱਕਿਆ, ਦਿਆਲੇ ਦੇ ਹਿੱਸੇ ਆਇਆ। ਗੰਭੀਰ ਅਵਸਥਾ ਹਮੇਸ਼ਾ ਅਕਾਲ ਜੀ ਕਾ ਚਿੰਤਨ ਤੇ ਆਪਣੇ ਲੋਕਾਂ ਦੀ ਸੇਵਾ ਕਰਦਿਆਂ ਤਾਂ ਤੁਹਾਨੂੰ ਬਹੁਤ ਜਾਣਿਆ ਤੱਕਿਆ, ਪਰ ਇਤਨਾ ਖੇੜਾ ਤੇ ਰੂਹਾਨੀ ਹਾਸਾ ਦਿਆਲ ਦਾਸ ਦੇ ਹਿੱਸੇ ਆਇਆ। ਤੇਰੇ ਇਸੇ ਹਾਸੇ ਉੱਪਰੋਂ ਅੱਜ ਦਿਆਲਾ ਇਸ਼ਕੇ ਹਕੀਕੀ ਵਿੱਚ ਆਪਣਾ ਕੁਰਬਾਨ ਨੂੰ ਲੋਚਦਾ ਹੈ। ਪਾਤਸ਼ਾਹ ਦੀ ਸ਼ਹਾਦਤ ਦੀ ਦਾਤ ਬਖਸ਼ੋ। ਉਧਰ ਔਰੰਗਾ ਆਪਣੇ ਅੰਦਰ ਬਲਦੀ ਅੱਗ ਵਿੱਚੋਂ ਅੰਦਰੋਂ ਅੰਦਰੀ ਰਾਖ ਹੋ ਰਿਹਾ ਸੀ। ਪਿਆਰ ਵਿੱਚ ਭਿੱਜੇ ਦਿਆਲਾ ਜੀ ਨੇ ਔਰੰਗੇ ਦੀ ਹਾਲਤ ਦੇਖ ਕੇ ਤਰਸ ਕਰਦਿਆਂ ਦੇਗੇ ਨੂੰ ਹੁਕਮ ਕੀਤਾ ਕਿ ਉਹ ਦਿਆਲੇ ਨੂੰ ਆਪਣੇ ਵਿੱਚ ਸਮਾ ਲਵੇ। ਹੁਣ ਜਪਜੀ ਸਾਹਿਬ ਪਾਣੀ ਦੇ ਹਰੇਕ ਬੁਲਬੁਲੇ ਨਾਲ ਆਕਾਸ਼ ਵੱਲ ਨੂੰ ਜਾ ਗੂੰਜਣ ਲੱਗਿਆ। ਚਿਹਰੇ ਤੇ ਨੂਰ ਮੁਸਕਰਾਹਟ ਨਾਲ ਦਿਆਲਾ ਜੀ ਅਜਿਹੀ ਸ਼ਹੀਦੀ ਦਿੱਤੀ ਕਿ ਔਰੰਗਜੇਬ ਦੇ ਰਾਜ ਦੀਆਂ ਨੀਹਾਂ ਉਸੇ ਦੇਗੇ ਦੇ ਪਾਣੀ ਤੋਂ ਭਾਫ ਬਣ ਉੱਡ ਰਹੀਆਂ ਸਨ। ਉਸੇ ਉਬਲਦੇ ਪਾਣੀ ਨੇ ਔਰੰਗੇ ਦੇ ਰਾਜ ਦੀ ਨੀਂਹ ਬਿਠਾ ਦਿੱਤੀ ਤੇ ਦੇਖਦੇ ਹੀ ਦੇਖਦੇ ਕੁਝ ਸਾਲਾਂ ਵਿੱਚ ਔਰੰਗੇ ਦੇ ਰਾਜ ਦਾ ਪੂਰਾ ਮਹਿਲ ਢਹਿ ਢੇਰੀ ਹੋ ਗਿਆ। ਔਰੰਗੇ ਦੀ ਕਿਸਮਤ ਇੰਨੀ ਮਾੜੀ ਸੀ, ਜਿਨ੍ਹਾਂ ਨੂੰ ਉਹ ਆਮ ਸਿੱਖ ਸਮਝ ਸ਼ਹੀਦ ਕਰ ਰਿਹਾ ਸੀ, ਉਹ ਭਾਈ ਦਿਆਲਾ ਜੀ ਪੂਰਬ ਦੀ ਸੰਗਤ ਦੇ ਮੁਖੀ ਸਨ। ਜਦੋਂ ਬਾਲ ਗੋਬਿੰਦ ਰਾਏ ਜੀ ਦਾ ਜਨਮ ਹੋਇਆ ਤਾਂ ਪਹਿਲਾ ਪੱਤਰ ਗੋਬਿੰਦ ਜੀ ਦੇ ਅਵਤਾਰ ਹੋਣ ਦਾ ਇਹਨਾਂ ਨੇ ਹੀ ਨੌਵੇਂ ਪਾਤਸ਼ਾਹ ਨੂੰ ਲਿਖ ਕੇ ਭੇਜਿਆ ਸੀ। ਆਪਣੇ ਪਰਿਵਾਰ ਵਿੱਚੋਂ ਇਹ ਦਿਆਲ ਦਾਸ ਇਕੱਲਾ ਸ਼ਹੀਦ ਨਹੀਂ ਸੀ। ਬਾਬਾ ਮਾਈ ਦਾਸ, ਜਿਨ੍ਹਾਂ ਦੀਆਂ ਦੋ ਸੁਪੁੱਤਰੀਆਂ ਬੀਬੀ ਮਾਧੂਪੁਰੀ ਜੀ ਦੀ ਕੁੱਖੋਂ ਭਾਈ ਜੇਠਾ, ਭਾਈ ਦਿਆਲਾ, ਭਾਈ ਮਨੀ ਰਾਮ, ਮਨੀ ਸਿੰਘ, ਭਾਈ ਦਾਨਾ, ਭਾਈ ਮਾਨਾ, ਭਾਈ ਆਲਮ ਚੰਦ ਤੇ ਭਾਈ ਰੂਪਾ ਜੀ ਅਤੇ ਬੀਬੀ ਲਡੂਕੀ ਜੀ ਦੀ ਕੁੱਖੋਂ ਭਾਈ ਜਗਤੂ, ਭਾਈ ਸੋਹਣਾ, ਭਾਈ ਲਹਿਣਾ, ਭਾਈ ਰਾਏ ਚੰਦ, ਭਾਈ ਹਰੀ ਚੰਦ, ਕੁੱਲ 12 ਪੁੱਤਰਾਂ ਨੇ ਜਨਮ ਲਿਆ। ਭਾਈ ਲਹਿਣਾ ਜੀ ਨੂੰ ਛੱਡ ਕੇ ਬਾਕੀ 11 ਪੁੱਤਰ ਇਸ ਪਰਿਵਾਰ ਦੇ ਸ਼ਹੀਦ ਹੋਏ ਸੀ। ਨੌਵੇਂ ਪਾਤਸ਼ਾਹ ਜੀ ਦਾ ਇਤਨਾ ਸੁਨੇਹਾ ਸੀ ਦਿਆਲਾ ਜੀ ਨਾਲ, ਪਾਤਸ਼ਾਹ ਜੀ ਇੱਕ ਹੁਕਮਨਾਮੇ ਵਿੱਚ ਲਿਖਦੇ, ਜੋ ਭਾਈ ਦਿਆਲ ਦਾਸ ਕਹੇ ਸੰਗਤ ਗੁਰੂ ਕਾ ਹੁਕਮ ਕਰ ਮੰਨੇ। ਇਸੇ ਕਰਕੇ ਤਾਂ ਦਿਆਲ ਦਾਸ ਜੀ ਦੀ ਅਰਦਾਸ 11 ਨਵੰਬਰ 1675 ਨੂੰ ਸੀ ਕਿ ਪਾਤਸ਼ਾਹ ਜੀ ਆਪ ਜੀ ਨੇ ਪੰਜਵੇਂ ਜਾਮੇ ਵਿੱਚ ਤੱਤੀ ਤਵੀ ਤੇ ਬੈਠ ਕੇ ਬਾਅਦ 'ਚ ਦੇਗ 'ਚ ਉਬਲਦੇ ਸ਼ਹੀਦ ਕਰ ਦਿੱਤੀ। ਆਪ ਜੀ ਇਸ ਦਿਆਲ ਦਾਸ ਵਿੱਚ ਵਾਸਾ ਕਰੋ, ਕਿਤੇ ਇਹ ਸਿੱਖ ਡੋਲ ਹੀ ਨਾ ਜਾਵੇ। ਸਾਹਮਣੇ ਬੈਠੇ ਨੌਵੇਂ ਨਾਨਕ ਨੇ ਦਿਆਲਾ ਜੀ ਕੀ ਅਰਦਾਸ ਕਬੂਲ ਕੀਤੀ ਤੇ ਦਿਆਲ ਦਾਸ ਸ਼ਹੀਦ ਭਾਈ ਦਿਆਲਾ ਜੀ ਹੋ ਗਏ। 11 ਨਵੰਬਰ 1675 ਨੂੰ ਬਾਕੀਆਂ ਦੀ ਦੁਨੀਆ ਸ਼ਹਾਦਤ ਦਾ ਦਿਨ ਕਰਕੇ ਮੰਨਦੀ ਹੈ ਕਿ ਇਸ ਦਿਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸ਼ਹੀਦੀ ਦਿਵਸ ਵਜੋਂ ਮਨਾਉਂਦੇ ਹਨ। ਉੱਥੇ ਹੀ ਦਿਆਲਾ ਜੀ ਨੂੰ ਇਸ ਦਿਨ ਨੂੰ ਨੌਵੇਂ ਨਾਨਕ ਜੀ ਦੇ ਉਸ ਹਾਸੇ ਦਾ ਦਿਨ ਜਿਸ ਵਿੱਚ ਪੂਰੇ ਜਗਤ ਦਾ ਖੇੜਾ ਵਸਿਆ ਸੀ, ਉਸ ਵਜੋਂ ਯਾਦ ਕਰਕੇ ਸੱਚਖੰਡ ਆਨੰਦਿਤ ਹੁੰਦੇ ਰਹਿਣਗੇ। ਦੇਗਾਂ ਵਿੱਚ ਉਬਾਲੇ ਗਏ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀਓ। ਜੇ ਸਾਖੀ ਵਧੀਆ ਲੱਗੀ ਤਾਂ ਚੈਨਲ ਨੂੰ